ਸਾਹਿਬ ਜੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨਵਾ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋ, ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਆਪ ਜੀ ਰੋਜ਼ਾਨਾ ਦੀ ਤਰ੍ਹਾਂ ਸ਼ਾਮਾਂ ਦੇ ਦੀਵਾਨਾਂ ਦੇ ਅੰਦਰ ਜੁੜ ਕੇ ਬੈਠੇ ਹੋ। ਚੱਲ ਰਹੀ ਵਿਚਾਰ ਦੇ ਤਹਿਤ ਪਿਛਲੇ ਦੀਵਾਨਾਂ ਦੇ ਵਿੱਚ ਅਸੀਂ ਸੱਤ ਨੰਬਰ ਅਸ਼ਟਪਦੀ ਦੇ ਵਿਚਾਰ ਕਰ ਰਹੇ ਸੀ, ਜਿਸ ਦੇ ਛੇ ਪਦੇ ਜਿਹੜੇ ਉਹ ਸਾਡੇ ਪੂਰੇ ਹੋ ਗਏ ਸੀ। ਸੱਤ ਨੰਬਰ ਪਦਾ ਜਿਸ ਦੀ ਵਿਚਾਰ ਆਪਾਂ ਕਰਨੀ ਹੈ, ਸਾਧ ਕੈ ਸੰਗ ਸੁਨੋ ਹਰ ਨਾਉ, ਸਾਧ ਕੈ ਸਾਧ ਸੰਗ ਹਰ ਕੇ ਗੁਣ ਗਾਓ। ਇੱਥੋਂ ਆਪਾਂ ਵਿਚਾਰ ਦੀ ਆਰੰਭਤਾ ਕਰਨੀ। ਆਓ ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਕੈ ਸੰਗ ਸੁਨੋ ਹਰ ਨਾਉ, ਸਾਧ ਸੰਗ ਹਰ ਕੇ ਗੁਣ ਗਾਓ। ਸਾਧ ਕੈ ਸੰਗ ਨ ਮਨ ਤੇ ਬਿਸਰੈ, ਸਾਧ ਸੰਗ ਸਰ ਪਰ ਨਿਸਤਰੈ। ਸਾਧ ਕੈ ਸੰਗ ਲਾਗੈ ਪ੍ਰਭ ਮੀਠਾ, ਸਾਧ ਕੈ ਸੰਗ ਲਗੈ ਪ੍ਰਭ ਮੀਠਾ। ਸਾਧੂ ਕੈ ਸੰਗ ਘਟ ਘਟ ਡੀਠਾ। ਸਾਧ ਸੰਗ ਭਏ ਆਗਿਆਕਾਰੀ, ਸਾਧ ਸੰਗ ਗਤ ਭਈ ਹਮਾਰੀ। ਸਾਧ ਕੈ ਸੰਗ ਮਿਟੇ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਇਹ ਸੀ ਸੱਤ ਨੰਬਰ ਪਦਾ, ਸਾਧ ਕੈ ਸੰਗ ਸੁਨੋ ਹਰ ਨਾਉ। ਗੁਰੂ ਦੀ ਸੰਗਤ ਦੇ ਵਿੱਚ ਜੁੜ ਕੇ ਅਸੀਂ ਹਰੀ ਪਰਮਾਤਮਾ ਦਾ ਨਾਮ ਸੁਣੀਏ। ਮੈਂ ਸੁਣਾ, ਇਹਦੇ ਜਿਹੜਾ ਉਚਾਰਨ ਹੋਏਗਾ, ਜਿਹੜਾ ਆਪਾਂ ਸੋਹਿਲਾ ਸਾਹਿਬ ਦੇ ਵਿੱਚ ਕੀਤਾ ਸੀ ਨਾ, ਕਰੋ ਬੇਨੰਤੀ ਕਰੋ, ਉਹਨੂੰ ਜਦੋਂ ਆਪਾਂ ਕਰੋ ਉਚਾਰਨ ਕਰਾਂਗੇ ਉਹਦਾ ਅਰਥ ਹੋਏਗਾ ਵੀ ਮੈਂ ਬੇਨਤੀ ਕਰ ਰਿਹਾ।
ਇਸੇ ਤਰੀਕੇ ਦੇ ਨਾਲ ਜਦੋਂ Sukhmani sahib ਦੀ ਆਪਾਂ ਆਰੰਭਤਾ ਕੀਤੀ ਸੀ, ਉੱਥੇ ਵੀ ਸੀ, ਜਦੋਂ ਉਹਨੂੰ ਆਪਾਂ ਪੜਾਂਗੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਤੇ ਉਹਦਾ ਅਰਥ ਉਹ ਹੋ ਜਾਏਗਾ ਹੁਕਮੀ ਕਿਰਿਆ। ਹੁਕਮੀ ਕਿਰਿਆ ਦਾ ਭਾਵ ਵੀ ਤੁਸੀਂ ਕਿਸੇ ਨੂੰ ਆਦੇਸ਼ ਕਰ ਰਹੇ ਹੋ, ਹੁਕਮ ਕਰ ਰਹੇ ਹੋ ਵੀ ਸਿਮਰੋ ਸਿਮਰ ਸਿਮਰ ਸੁਖ ਪਾਵੋ, ਪਰ ਉਹਦਾ ਪਾਠ ਹੋਏਗਾ ਸਿਮਰੋ ਸਿਮਰ ਸਿਮਰ ਸੁਖ ਪਾਵੋ। ਦੋਵਾਂ ਦੇ ਵਿੱਚ ਅਰਥ ਕੀ ਹੈ, ਅੰਤਰ ਕੀ ਹੈ? ਅੰਤਰ ਇਹ ਹੈ, ਇੱਕ ਦੇ ਵਿੱਚ ਕਹਿ ਰਿਹਾ ਵੀ ਮੈਂ ਸਿਮਰ ਸਿਮਰ ਕੇ ਸੁੱਖ ਪ੍ਰਾਪਤ ਕਰਾਂ, ਇੱਕ ਦੇ ਵਿੱਚ ਕਹਿ ਰਿਹਾ ਭਾਈ ਤੁਸੀਂ ਸਿਮਰੋ। ਪਰ ਗੱਲ ਤੇ ਸਾਡੀ ਚੱਲ ਰਹੀ ਹੈ, ਅਸੀਂ ਸਿਮਰਨਾ ਆ, ਅਸੀਂ ਰੱਬ ਨੂੰ ਚੇਤਾ ਕਰਨਾ ਆ। ਉਹ ਗੱਲ ਸਾਹਿਬ ਨੇ ਕੀਤੀ ਸਿਮਰੋ ਸਿਮਰ ਸਿਮਰ ਸੁਖ ਪਾਵੋ। ਇੱਥੇ ਵੀ ਉਸੇ ਤਰੀਕੇ ਨਾਲ ਜਿਹੜੀ ਗੱਲ ਉਹੀ ਚੱਲ ਰਹੀ ਹੈ। ਸਾਧ ਕੈ ਸੰਗ ਸੁਨੋ ਹਰ ਨਾਉ, ਮੈਂ ਗੁਰੂ ਦੀ ਸੰਗਤ ਕਰਾਂ ਤੇ ਗੁਰੂ ਦੀ ਸੰਗਤ ਦੇ ਵਿੱਚੋਂ ਹਰੀ ਪਰਮਾਤਮਾ ਦਾ ਨਾਮ ਸੁਣਾ। ਸਾਧ ਸੰਗ ਹਰ ਕੇ ਗੁਣ ਗਾਉ, ਸਤ ਸੰਗਤ ਦੇ ਵਿੱਚ ਬੈਠ ਕੇ ਮੈਂ ਹਰੀ ਪਰਮਾਤਮਾ ਦੇ ਗੁਣ ਗਾਇਨ ਕਰਾਂ। ਸਾਧ ਕੈ ਸੰਗ ਨਾ ਮਨ ਤੇ ਬਿਸਰੈ। ਪਾਤਸ਼ਾਹ ਜੀ ਕਹਿੰਦੇ ਜਿਹੜੇ ਗੁਰੂ ਦੀ ਸੰਗਤ ਕਰਦੇ ਹਨ ਉਹਨਾਂ ਨੂੰ ਪਰਮਾਤਮਾ ਮਨ ਦੇ ਵਿੱਚੋਂ ਕਦੇ ਵੀ ਨਹੀਂ ਭੁੱਲਦਾ। ਸਾਧ ਸੰਗ ਸਰ ਪਰ ਨਿਸਤਰੈ, ਜਿਹੜੇ ਗੁਰੂ ਦੀ ਸੰਗਤ ਕਰਦੇ ਹਨ, ਪਾਤਸ਼ਾਹ ਜੀ ਕਹਿੰਦੇ ਉਹਨਾਂ ਦਾ ਜਿਹੜਾ ਹੈ ਵਿਕਾਰਾਂ ਦੇ ਵੱਲੋਂ ਬਚਾਅ ਹੋ ਜਾਂਦਾ ਹੈ, ਉਹ ਮਨੁੱਖ ਵਿੱਚ ਵਿਕਾਰਾਂ ਤੋਂ ਬਚ ਜਾਂਦਾ ਹੈ। ਸਾਧ ਕੈ ਸੰਗ ਲੱਗੈ ਪ੍ਰਭ ਮੀਠਾ, ਜਿਹੜਾ ਪ੍ਰਭੂ ਪਰਮਾਤਮਾ ਦੀ ਸੰਗਤ ਕਰਦਾ ਹੈ, ਸੰਗਤ ਕਰਨ ਦੇ ਨਾਲ ਉਹਦੇ ਮਨ ਨੂੰ ਪ੍ਰਭੂ ਪਰਮਾਤਮਾ ਦਾ ਨਾਮ ਜਿਹੜਾ ਉਹ ਪਿਆਰਾ ਲੱਗਣ ਲੱਗ ਜਾਂਦਾ ਹੈ। ਹੌਲੀ ਹੌਲੀ ਉਹ ਸਵਾਦ ਬਣ ਜਾਂਦਾ ਹੈ, ਹੌਲੀ ਹੌਲੀ ਜੀਵਨ ਦੇ ਵਿੱਚ ਉਹ ਕਲਾ ਵਰਤਣੀ ਸ਼ੁਰੂ ਹੋ ਜਾਂਦੀ ਹੈ। ਫਿਰ ਉਹ ਇੱਕ ਜ਼ਿੰਦਗੀ ਦਾ ਆਸਾਰ ਆਧਾਰ ਬਣ ਜਾਂਦਾ ਵੀ ਉਹ ਤੋਂ ਬਿਨਾਂ, ਜਿਹਨੂੰ ਸਾਹਿਬ ਦੀ ਬਾਣੀ ਨੇ ਬੜੀ ਪਿਆਰੀ ਦਾਤ ਅਸੀਂ ਰੋਜ਼ ਪੜ੍ਹਦੇ ਹਾਂ। ਸਤ ਸੰਗਤ ਬੜੇ ਬਚਨ ਇਹੋ ਜਿਹੇ ਹੈ ਜਿਹੜੇ ਯਾਦ ਤੇ ਸਾਨੂੰ ਹੈ, ਪਰ ਜੇ ਉਹਦੇ ਅਰਥ ਭਾਵ ਸਮਝੀਏ ਨਾ ਤੇ ਬੜੀ ਡੂੰਘਾਈ ਉਹ ਆਪਣੇ ਆਪ ਦੇ ਵਿੱਚ ਰੱਖਦੇ ਨੇ। ਇਸ ਗੱਲ ਨੂੰ ਕਦੇ ਸੋਚਿਓ ਵੀ ਆਨੰਦ ਸਾਹਿਬ ਪੂਰਾ ਤੇ ਚਲੋ ਖੈਰ ਜਿਹੜੇ ਪਾਠ ਕਰਦੇ ਨੇ ਮੁਬਾਰਕ ਹੈ, ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ। ਆਨੰਦ ਸਾਹਿਬ ਦੀਆਂ ਜਿਹੜੀਆਂ ਪੰਜ ਪੌੜੀਆਂ ਨੇ ਨਾ, ਉਹ ਅਸੀਂ ਸਾਰਿਆਂ ਨੂੰ ਯਾਦ ਹੈ, ਕਿਉਂਕਿ ਇਹ ਸਾਡੀ ਪੰਥ ਦੀ ਇੱਕ ਸੋਹਣੀ ਰਹਿਤ ਹੈ ਕਿ ਕੋਈ ਵੀ ਕਾਰਜ ਹੋਵੇ, ਖੁਸ਼ੀ ਦਾ ਹੋਵੇ, ਗਮੀ ਦਾ ਹੋਵੇ, ਕਿਸੇ ਵੀ ਵੇਲੇ ਦਾ ਹੋਵੇ, ਇਹ ਤੋਂ ਬਿਨਾਂ ਸੰਪੂਰਨ ਨਹੀਂ ਹੁੰਦਾ। ਮੈਂ ਕਈ ਵਾਰ ਸੋਚਦਾ ਹੁੰਨਾ ਵੀ ਕੀ ਕਾਰਨ ਹੋਇਆ ਪੰਥ ਨੇ ਸਾਨੂੰ ਇਹ ਦਾਤ ਬਖਸ਼ਿਸ਼ ਕੀਤੀ ਵੀ ਇਹ ਪੰਜ ਛੇ ਪੌੜੀਆਂ ਪੜ੍ਹਨੀਆਂ।
ਉਹ ਭਾਵੇਂ ਨਿਤਨੇਮ ਦੇ ਰੂਪ ਦੇ ਵਿੱਚ ਹੋਣ, ਕਿਸੇ ਵੀ, ਉਹਦੇ ਵਿੱਚ ਗਿਆਨ ਬੜਾ ਵੱਡਾ ਹੈ। ਜੇ ਉਹਨਾਂ ਦੇ ਅਰਥ ਭਾਵ ਨੂੰ ਵੇਖੀਏ ਤੇ ਬੜਾ ਵੱਡਾ ਗਿਆਨ ਹੈ। ਬੜੀਆਂ ਐ ਸਿੰਪਲ ਜਿਹੀਆਂ ਸੌਖੀਆਂ ਸੌਖੀਆਂ ਗੱਲਾਂ ਸਾਡੇ ਸਾਹਮਣੇ ਰੱਖੀਆਂ, ਜਿਹੜੀਆਂ ਨਿੱਤਾ ਪ੍ਰਤੀ ਸਾਡੇ ਜ਼ਿੰਦਗੀ ਦੇ ਵਿੱਚ ਸਾਡੇ ਕੰਮ ਆਉਣ ਵਾਲੀਆਂ ਨੇ। ਤੁਸੀਂ ਤੀਜੀ ਪੌੜੀ ਪੜ੍ਹੋ, ਉਹਦੇ ਵਿੱਚ ਮਹਾਰਾਜ ਨੇ ਕਿੱਡੀ ਕਮਾਲ ਦੀ ਗੱਲ ਕੀਤੀ, ਜੇ ਉਹਨੂੰ ਬਖਸ਼ ਅਸੀਂ ਸਮਝ ਲਈਏ। ਉੱਥੇ ਵਿੱਚ ਮਹਾਰਾਜ ਕਹਿੰਦੇ, ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਵੀ ਆਧਾਰ ਦਾ ਅਰਥ ਹੈ ਜਿਹਦੇ ਆਸਰੇ ਤੇ ਅਸੀਂ ਖੜੇ ਹਾਂ। ਵੀ ਸਾਡੀ ਜ਼ਿੰਦਗੀ ਦਾ ਆਧਾਰ ਕੀ ਹੈ, ਜਿਹਦੇ ਸਹਾਰੇ ਤੇ ਸਾਡੀ ਜ਼ਿੰਦਗੀ ਚੱਲ ਰਹੀ ਹੈ। ਮਹਾਰਾਜ ਕਹਿੰਦੇ ਤੇਰੀ ਜ਼ਿੰਦਗੀ ਦਾ ਆਧਾਰ ਨਾਮ ਹੋਣਾ ਚਾਹੀਦਾ। ਜਿਹਦੇ ਸਹਾਰੇ ਤੂੰ ਤੂੰ ਜ਼ਿੰਦਗੀ ਬਤੀਤ ਕਰਨੀ ਹੈ, ਉਹ ਤੇਰੀ ਜ਼ਿੰਦਗੀ ਦਾ ਆਧਾਰ ਨਾਮ ਹੋਣਾ ਚਾਹੀਦਾ। ਤੇ ਜਿਸ ਦਿਨ ਤੇਰੀ ਜ਼ਿੰਦਗੀ ਦਾ ਆਧਾਰ ਨਾਮ ਬਣ ਗਿਆ ਨਾ, ਉਸ ਦਿਨ ਕੀ ਹੋਏਗਾ ਵੀ ਤੇਰੀਆਂ ਭੁੱਖਾਂ ਖਤਮ ਹੋ ਜਾਣਗੀਆਂ। ਸਾਡੀਆਂ ਭੁੱਖਾਂ ਇਸ ਕਰਕੇ ਖਤਮ ਨਹੀਂ ਹੋ ਰਹੀਆਂ, ਅਸੀਂ ਇਸ ਕਰਕੇ ਹਜੇ ਵਿਲਕਦੇ ਫਿਰ ਰਹੇ ਹਾਂ ਕਿਉਂਕਿ ਅਸੀਂ ਆਪਣੀ ਜ਼ਿੰਦਗੀ ਦਾ ਆਧਾਰ ਕੁਝ ਹੋਰ ਬਣਾਇਆ ਹੋਇਆ। ਹਰ ਇੱਕ ਬੰਦੇ ਦੀ ਜ਼ਿੰਦਗੀ ਦਾ ਆਧਾਰ ਵੱਖਰਾ ਹੈ। ਕਿਸੇ ਦੀ ਜ਼ਿੰਦਗੀ ਦਾ ਆਧਾਰ ਪੈਸਾ, ਜ਼ਿਆਦਾਤਰ ਅਸੀਂ ਇਹੀ ਸਮਝਦੇ ਹਾਂ ਵੀ ਪੈਸਾ ਹੀ ਸਭ ਕੁਝ ਹੈ। ਠੀਕ ਹੈ, ਜ਼ਰੂਰੀ ਹੋ ਸਕਦਾ ਹੈ ਪੈਸਾ, ਜ਼ਰੂਰੀ ਹੋ ਸਕਦਾ ਹੈ, ਸਭ ਕੁਝ ਨਹੀਂ ਹੈ। ਜ਼ਿੰਦਗੀ ਜੀਣ ਦੇ ਵਾਸਤੇ ਪੈਸਾ ਜ਼ਰੂਰੀ ਹੈ, ਪਰ ਪੈਸਾ ਜ਼ਿੰਦਗੀ ਨਹੀਂ ਹੈ। ਜ਼ਿੰਦਗੀ ਦਾ ਆਧਾਰ ਪਾਤਸ਼ਾਹ ਜੀ, ਹਰ ਇੱਕ ਆਧਾਰ ਦਾ ਮਤਲਬ ਹੈ ਜਿਹਦੇ ਤੋਂ ਬਿਨਾਂ ਜ਼ਿੰਦਗੀ ਖਾਲੀ ਲੱਗੇ। ਪਾਤਸ਼ਾਹ ਜੀ ਕਹਿੰਦੇ ਜਿਸ ਦਿਨ ਤੇਰੀ ਜ਼ਿੰਦਗੀ ਦਾ ਆਧਾਰ ਨਾਮ ਬਣ ਗਿਆ, ਉਸ ਦਿਨ ਕੀ ਹੋਏਗਾ? ਜਿਨ ਭੁੱਖਾਂ ਸਭ ਗਵਾਈਆਂ। ਤੇ ਜਿਸ ਦਿਨ ਭੁੱਖਾਂ ਖਤਮ ਹੋ ਗਈਆਂ, ਉਸ ਦਿਨ ਕੀ ਹੋਏਗਾ? ਕਰ ਸ਼ਾਂਤ ਸੁਖ ਮਨ ਆਏ ਵਸਿਆ, ਲੱਭ ਲੋ ਸੁੱਖ। ਮਹਾਰਾਜ ਨੇ ਉਹ ਜਿਹੜੀ ਸੁੱਖ ਦੀ ਦਾਤ ਅਸੀਂ ਰੋਜ਼ ਮੰਗਦੇ ਹਾਂ, ਮਹਾਰਾਜ ਸਾਨੂੰ ਸੁੱਖ ਦੇ, ਮਹਾਰਾਜ ਸਾਨੂੰ ਸੁੱਖ ਦੇ, ਤੇ ਉਹ ਸੁੱਖ ਦਾ ਫਾਰਮੂਲਾ ਮਹਾਰਾਜ ਨੇ ਸਾਨੂੰ ਰੋਜ਼ ਦੱਸਿਆ। ਡੇਲੀ ਗੁਰੂ ਅਮਰਦਾਸ ਜੀ ਦੱਸ ਰਹੇ ਆ, ਭਾਈ ਜੇ ਸੁੱਖ ਚਾਹੀਦਾ ਤੇ ਆਹ ਤਰੀਕਾ ਆ, ਇਹ ਤਰੀਕਾ ਆ, ਇਹਨੂੰ ਅਪਣਾ ਲੈ ਤੇ ਤੈਨੂੰ ਸੁੱਖ ਮਿਲ ਜਾਏਗਾ। ਹੁਣ ਜੇ ਅਸੀਂ ਉਸ ਤਰੀਕੇ ਨੂੰ ਨਾ ਅਪਣਾਈਏ ਫਿਰ ਤੇ ਸਾਡਾ ਦੁੱਖ ਹੈ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਜਿਸ ਦਿਨ ਮਨ ਦੇ ਵਿੱਚ ਸੁੱਖ ਸ਼ਾਂਤੀ ਆ ਕੇ ਵਸ ਗਈ, ਉਸ ਦਿਨ ਸਭ ਕੁਝ ਮਿਲ ਜਾਏਗਾ ਤੈਨੂੰ। ਉਹੀ ਪਾਤਸ਼ਾਹ ਜੀ ਨੇ ਗੱਲ ਇੱਥੇ ਸਾਹਮਣੇ ਸਾਡੇ ਸਾਹਮਣੇ ਰੱਖੀ। ਮਹਾਰਾਜ ਕਹਿੰਦੇ ਹੌਲੀ ਹੌਲੀ ਜਦੋਂ ਸੰਗਤ ਦੇ ਵਿੱਚ ਜੁੜਨਾ ਸ਼ੁਰੂ ਹੋਏ ਨਾ, ਜ਼ਿੰਦਗੀ ਦਾ ਆਧਾਰ ਨਾਮ ਬਣਿਆ ਤਾਂ ਲਗਨ ਲੱਗ ਜਾਂਦੀ ਹੈ। ਫਿਰ ਫਿਰ ਨਾਮ ਹੀ ਸਭ ਕੁਝ ਲੱਗ ਲੱਗਣ ਲੱਗ ਜਾਂਦਾ। ਹੌਲੀ ਹੌਲੀ ਕਿਸੇ ਸਬਬ ਦੇ ਨਾਲ ਜੁੜੇ, ਕਿਸੇ ਕਾਰਨ ਵਸ ਜੁੜੇ, ਉਹ ਜੁੜੇ। ਬਾਬਾ ਫਰੀਦ ਸਾਹਿਬ ਦੇ ਜੀਵਨ ਦੀ ਘਟਨਾ ਬੜੇ ਕਮਾਲ ਦੀ, ਚਲੋ ਆਪਾਂ ਸਾਂਝੀ ਕਰ ਲੈਂਦੇ ਹਾਂ। ਇਤਿਹਾਸਕਾਰਾਂ ਨੇ ਲਿਖੀ ਹੈ। ਬਾਬਾ ਫਰੀਦ ਸਾਹਿਬ ਇੱਕ ਮੁਸਲਮਾਨ ਧਰਮ ਦੇ ਵਿੱਚ ਉਹਨਾਂ ਦਾ ਜਨਮ ਜਨਮ ਹੋਇਆ ਤੇ ਉਹਨਾਂ ਦੀ ਮਾਂ ਬੜੀ ਬੰਦਗੀ ਕਰਨ ਵਾਲੀ, ਖੁਦਾ ਅੱਲਾ ਨੂੰ ਯਾਦ ਕਰਨ ਵਾਲੀ। ਉਹਦੇ ਮਨ ਦੇ ਵਿੱਚ ਇੱਕ ਚਾਅ ਸੀ ਵੀ ਮੇਰਾ ਬੱਚਾ ਵੀ ਖੁਦਾ ਦੇ ਮਾਰਗ ਤੇ ਤੁਰੇ, ਬੰਦਗੀ ਦੇ ਮਾਰਗ ਤੇ ਤੁਰੇ। ਉਹਨਾਂ ਲਾਲਚ ਦਿੱਤਾ ਕਿਤੇ ਉਹ ਲਾਲਚ ਅਸ ਅੱਜ ਅਸੀਂ ਆਪਣੇ ਬੱਚਿਆਂ ਨੂੰ ਸ਼ੁਰੂ ਕਰੀਏ, ਹੌਲੀ ਹੌਲੀ ਥੋੜ੍ਹਾ ਜਿਹਾ ਕੋਈ ਲਾਲਚ ਦੇ ਕੇ ਵੀ ਇਹ ਬਾਣੀ ਦਾ ਪਾਠ ਸੁਣਾ, ਤੈਨੂੰ ਇਹ ਮਿਲੇਗਾ, ਤੂੰ ਰੋਜ਼ ਗੁਰਦੁਆਰੇ ਜਾਇਆ ਕਰ, ਤੈਨੂੰ ਇਹ ਦੇਣੀਆਂ ਤੇ ਸਾਰਾ ਕੁਝ ਹੀ ਹੁੰਦਾ, ਜੋ ਬੱਚੇ ਦੀਆਂ ਲੋੜ ਦੀਆਂ ਵਸਤੂਆਂ ਉਸ ਦੇਣੀਆਂ ਤੇ ਹੁੰਦੀਆਂ ਹੀ ਆ ਸਾਰੀਆਂ। ਹੁਣ ਵਿਚਾਰਵਾਨ ਕਹਿੰਦੇ ਵੀ ਬਾਬਾ ਫਰੀਦ ਸਾਹਿਬ ਨੂੰ ਮਿੱਠਾ ਬੜਾ ਪਸੰਦ ਸੀ। ਮਾਂ ਨੇ ਕਿਹਾ ਵੀ ਤੂੰ ਨਾ ਰੋਜ਼ ਨਮਾਜ਼ ਅਦਾ ਕਰਿਆ ਕਰ। ਸੁਭਾਵਕ ਹੈ ਵੀ ਮਾਂ ਜੇ ਮੈਂ ਨਮਾਜ਼ ਅਦਾ ਕਰਾਂਗਾ ਤੇ ਮੈਨੂੰ ਕੀ ਮਿਲੇਗਾ, ਕੀ ਪ੍ਰਾਪਤ ਹੋਏਗਾ? ਤੇ ਮਾਂ ਨੇ ਕਿਹਾ ਵੀ ਤੂੰ ਰੋਜ਼ ਨਮਾਜ਼ ਪੜ੍ਹੇਗਾ ਤੇ ਅੱਲਾ ਨੇ ਤੈਨੂੰ ਸ਼ੱਕਰ ਦੇਣੀ ਆ, ਘਿਓ ਵਾਲੀ ਸ਼ੱਕਰ ਦੇਣੀ ਆ। ਅੱਛਾ ਮਾਂ, ਰੱਬ ਇੰਨਾ ਦਿਆਲੂ ਵੀ ਉਹਨੂੰ ਯਾਦ ਕਰੀਏ ਤੇ ਉਹ ਖਾਣ ਨੂੰ ਘਿਓ ਵਾਲੀ ਸ਼ੱਕਰ ਦਿੰਦਾ। ਮਾਂ ਕਹਿੰਦੀ ਹਾਂ ਪੁੱਤ, ਸੱਚੀ ਗੱਲ ਹੈ। ਹੁਣ ਇੱਕ ਟਿਕਾਣਾ ਬਣਾ ਲਿਆ ਵੀ ਉਸ ਜਗ੍ਹਾ ਤੇ ਨਮਾਜ਼ ਪੜ੍ਹਨੀ ਹੈ ਤੇ ਨਮਾਜ਼ ਪੜ੍ਹਨ ਤੋਂ ਬਾਅਦ ਜਦੋਂ ਉੱਠਣਾ ਤੇ ਉੱਥੇ ਜਾ ਕੇ ਵੇਖਣਾ ਤੈਨੂੰ ਸ਼ੱਕਰ ਰੱਖੀ ਹੋਈ ਮਿਲ ਜਾਣੀ। ਮਾਂ ਨੇ ਇੱਕ ਲਾਲਚ ਦਿੱਤਾ, ਪੁੱਤਰ ਨੇ ਨਮਾਜ਼ ਪੜ੍ਹਨੀ, ਮਾਂ ਨੇ ਛੇਤੀ ਦੇ ਨਾਲ ਉੱਥੇ ਭਾਂਡੇ ਦੇ ਵਿੱਚ ਪਾ ਕੇ ਘਿਓ ਤੇ ਸ਼ੱਕਰ ਰੱਖ ਦੇਣਾ। ਬੜੇ ਬੜਾ ਚਾਅ ਚੜ੍ਹਨਾ, ਬੜੀ ਖੁਸ਼ੀ ਹੋਣੀ। ਸਮਾਂ ਆਉਣਾ ਤੇ ਸਮਾਂ ਆਉਣ ਤੋਂ ਪਹਿਲਾਂ ਤਿਆਰ ਹੋ ਜਾਣਾ ਵੀ ਮੈਂ ਨਮਾਜ਼ ਅਦਾ ਕਰਨੀ ਹੈ, ਮੈਂ ਅੱਲਾ ਨੂੰ ਯਾਦ ਕਰਨਾ ਤੇ ਅੱਲਾ ਨੇ ਮੈਨੂੰ ਸ਼ੱਕਰ ਦੇਣੀ ਹੈ। ਸਮਾਂ ਚੱਲਦਾ ਗਿਆ, ਸਮਾਂ ਬਤੀਤ ਹੁੰਦਾ ਗਿਆ, ਸਬਬ ਇੱਦਾਂ ਦਾ ਬਣਿਆ ਕਿਸੇ ਦਿਨ ਮਾਂ ਕੰਮ ਦੇ ਵਿੱਚ ਰਹਿ ਗਈ, ਉਹਨੇ ਧਿਆਨ ਨਹੀਂ ਦਿੱਤਾ, ਨਹੀਂ ਧਿਆਨ ਰਿਹਾ, ਇੱਧਰ ਉੱਧਰ ਕੰਮ ਦੇ ਵਿੱਚ ਲੱਗੀ ਰਹੀ ਤੇ ਉੱਧਰੋਂ ਬੱਚੇ ਦੀ ਨਮਾਜ਼ ਦਾ ਸਮਾਂ ਹੋ ਗਿਆ। ਸਮੇਂ ਵੱਲ ਧਿਆਨ ਗਿਆ, ਅਚਾਨਕ ਇੱਕ ਚੀਸ ਉੱਠੀ, ਦਰਦ ਹੋਇਆ ਕਿ ਕਿੰਨਾ ਸਮਾਂ ਹੋ ਗਿਆ ਇਹਦੀ ਲਗਨ ਨੂੰ ਲੱਗੀ ਹੋਈ। ਇਹਨੂੰ ਇਹ ਸੀ ਵੀ ਜਿਹੜਾ ਅੱਲਾ ਉਹ ਮੈਨੂੰ ਸ਼ੱਕਰ ਦਿੰਦਾ, ਅੱਜ ਮੈਂ ਸ਼ੱਕਰ ਰੱਖੀ ਨਹੀਂ, ਸਭ ਕੁਝ ਖਤਮ ਹੋ ਜਾਣਾ। ਇੰਨੇ ਸਾਲਾਂ ਦੀ ਮਿਹਨਤ ਰੋਜ਼ ਦੀ ਚੱਲਦੀ ਆ ਰਹੀ ਹੈ, ਪਰ ਜੇ ਇੰਨੇ ਸਾਲਾਂ ਦੀ ਮਿਹਨਤ ਟੁੱਟ ਗਈ, ਇਹਦਾ ਯਕੀਨ ਉੱਠ ਜਾਏਗਾ, ਇਹਦਾ ਵਿਸ਼ਵਾਸ ਉੱਠ ਜਾਏਗਾ। ਪਰ ਉਹ ਲਾਲਚ ਨੇ ਜਗ੍ਹਾ ਬਣਾ ਦਿੱਤੀ ਸੀ, ਉਹ ਲਾਲਚ ਨੇ ਆਦਤ ਪਾ ਦਿੱਤੀ ਸੀ। ਬਾਬਾ ਫਰੀਦ ਸਾਹਿਬ ਨੇ ਨਮਾਜ਼ ਅਦਾ ਕੀਤੀ, ਮਾਂ ਨੇ ਆ ਕੇ ਪੁੱਛਿਆ, ਬੱਚਿਆ ਨਮਾਜ਼ ਪੜ੍ਹੀ? ਕਹਿੰਦੇ ਹਾਂ ਮਾਂ ਪੜ੍ਹੀ। ਸ਼ੱਕਰ ਖਾਧੀ? ਕਹਿੰਦਾ ਮਾਂ ਅੱਜ ਨਮਾਜ਼ ਦੇ ਵਿੱਚ ਇੰਨਾ ਸਵਾਦ ਆਇਆ, ਅੱਜ ਨਮਾਜ਼ ਪੜ੍ਹ ਕੇ ਇੰਨਾ ਸਵਾਦ ਆਇਆ, ਇਹ ਸਮਝ ਲੱਗ ਗਈ ਵੀ ਜੋ ਸਵਾਦ ਅੱਲਾ ਨੂੰ ਯਾਦ ਕਰਨ ਦੇ ਵਿੱਚ ਹੈ ਨਾ, ਇਹਦੇ ਸਾਹਮਣੇ ਸਾਰੇ ਮਿੱਠੇ ਫਿੱਕੇ ਨੇ, ਕੁਝ ਵੀ ਨਹੀਂ। ਉਹ ਬਾਬਾ ਫਰੀਦ ਸਾਹਿਬ ਦਾ ਬਚਨ ਅਸੀਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਪੜ੍ਹਦੇ ਹਾਂ। ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ ਸਭੇ ਵਸਤੂ ਮਿੱਠੀਆਂ। ਬਾਬਾ ਫਰੀਦ ਸਾਹਿਬ ਕਹਿੰਦੇ ਇਹ ਨਹੀਂ ਇਹ ਮਿੱਠੇ ਨਹੀਂ ਹੈ, ਸ਼ੱਕਰ ਵੀ ਮਿੱਠੀ ਹੈ, ਗੁੜ ਵੀ ਮਿੱਠਾ ਹੈ, ਦੁੱਧ ਵੀ ਮਿੱਠਾ ਹੈ, ਸਭ ਕੁਝ ਮਿੱਠੇ ਨੇ, ਪਰ ਜਿਹੜੇ ਰੱਬ ਦੇ ਨਾਮ ਦੇ ਨਾਲ ਜੁੜ ਜਾਣ ਉਹਦੇ ਸਾਹਮਣੇ ਸਾਰੇ ਫਿੱਕੇ ਨੇ। ਇਹ ਸਾਰੇ ਰੱਬ ਦੇ ਨਾਮ ਦੇ ਬਰਾਬਰ ਨਹੀਂ ਜਾ ਸਕਦੇ। ਪਰ ਗੱਲ ਸਿਰਫ ਉਹੀ ਹੈ, ਇਸ ਸਵਾਦ ਨੂੰ ਉਹੀ ਚੱਖ ਸਕਦਾ ਜਿਹੜਾ ਜੁੜ ਗਿਆ। ਜਿਹੜਾ ਜੁੜ ਗਿਆ ਉਹਨੇ ਉਸ ਚੀਜ਼ ਦਾ ਪਤਾ ਲੱਗੇਗਾ। ਬਾਕੀ ਤੇ ਕਈ ਵਾਰ ਕੋਈ ਡਰਾਮਾ ਕਹਿ ਜਾਂਦਾ, ਕੋਈ ਕਿਸੇ ਰੂਪ ਦੇ ਵਿੱਚ ਕਹਿ ਜਾਂਦਾ ਵੀ ਇਹਨਾਂ ਨੂੰ ਕੋਈ ਕੰਮ ਨਹੀਂ। ਉਹੀ ਗੱਲ ਇੱਥੇ ਸਾਹਿਬ ਨੇ ਸਾਡੇ ਸਾਹਮਣੇ ਰੱਖੀ। ਗੁਰੂ ਅਰਜਨ ਸਾਹਿਬ ਪਿਤਾ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ, ਜਿਹੜੇ ਸੰਗਤ ਦੇ ਵਿੱਚ ਜੁੜ ਜਾਣ, ਗੁਰੂ ਕਿਰਪਾ ਕਰੇ ਉਹਨਾਂ ਦੇ ਜੀਵਨ ਦੀ ਲਗਨ ਲੱਗ ਜਾਂਦੀ ਹੈ, ਉਹਨਾਂ ਨੂੰ ਉਹ ਪਰਮਾਤਮਾ ਦਾ ਨਾਮ ਫਿਰ ਮਿੱਠਾ ਲੱਗਣ ਲੱਗ ਜਾਂਦਾ ਹੈ, ਉਹਦੇ ਨਾਲ ਜੁੜ ਜਾਂਦੇ ਨੇ। ਸਾਧੂ ਕੈ ਸੰਗ ਘਟ ਘਟ ਡੀਠਾ, ਗੁਰੂ ਦੀ ਸੰਗਤ ਕੀਤੀ ਤੇ ਗੁਰੂ ਦੀ ਸੰਗਤ ਦੇ ਵਿੱਚੋਂ ਰੱਬ ਜਿਹੜਾ ਹਰ ਇੱਕ ਹਿਰਦੇ ਦੇ ਵਿੱਚੋਂ ਦਿਖਣ ਲੱਗ ਪਿਆ। ਇਹ ਸੰਗਤ ਦਾ ਅਸਰ ਹੈ ਵੀ ਇਨਸਾਨ ਹਰ ਇੱਕ ਹਿਰਦੇ ਦੇ ਵਿੱਚੋਂ ਰੱਬ ਨੂੰ ਸਮਝਦਾ। ਔਰ ਇਹ ਬੜੀ ਵੱਡੀ ਇੱਕ ਸੱਚਾਈ ਹੈ ਸਾਧ ਸੰਗਤ ਜੀ, ਗੁਰਮਤਿ ਦਾ ਬੜਾ ਵੱਡਾ ਇਹ ਫੈਸਲਾ ਹੈ ਜੇ ਅਸੀਂ ਸਮਝ ਲਈਏ। ਜਿਸ ਇਨਸਾਨ ਨੂੰ ਬੰਦੇ ਦੇ ਵਿੱਚੋਂ ਰੱਬ ਨਹੀਂ ਨਾ ਦਿਸਿਆ, ਉਹਨੂੰ ਕਿਤੋਂ ਵੀ ਨਹੀਂ ਦਿਸਣਾ।
ਜਿਹਨੇ ਗੁਰੂ ਦਾ ਸਤਿਕਾਰ ਕਰਦਿਆਂ ਹੋਇਆਂ, ਗੁਰੂ ਦਾ ਆਦਰ ਭਾਵ ਕਰਦਿਆਂ ਹੋਇਆਂ ਇੱਕ ਇਨਸਾਨ ਦਾ ਸਤਿਕਾਰ ਨਹੀਂ ਕੀਤਾ, ਇਹ ਮੈਂ ਨਹੀਂ ਕਹਿੰਦਾ, ਸਾਡਾ ਇਤਿਹਾਸ ਕਹਿੰਦਾ ਵੀ ਉਹ ਗੁਰੂ ਦਾ ਵੀ ਸਤਿਕਾਰ ਨਹੀਂ ਕਰ ਸਕਦਾ। ਚਲੋ, ਇਤਿਹਾਸ ਦੀ ਇੱਕ ਹੋਰ ਘਟਨਾ ਮੈਨੂੰ ਚੇਤਾ ਆਈ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਮਾਂ ਹੈ, ਬੜੀ ਦੂਰ ਤੋਂ ਸੰਗਤ ਆ ਰਹੀ, ਦੂਰ ਦੁਰਾਡੇ ਤੋਂ। ਅੱਜ ਵਰਗਾ ਸਾਧਨ ਨਹੀਂ ਸੀ। ਇਹ ਵੀ ਬੜਾ ਜ਼ਰੂਰੀ ਹੈ ਸਾਧ ਸੰਗਤ ਜੀ, ਅਸੀਂ ਮਹਾਰਾਜ ਦਾ ਜਿੰਨਾ ਸ਼ੁਕਰ ਕਰੀਏ ਨਾ ਉਨਾ ਘੱਟ ਹੈ। ਜਦੋਂ ਕਦੇ ਮੈਂ ਇਤਿਹਾਸ ਨੂੰ ਪੜ੍ਹਦਾ ਨਾ ਤੇ ਆਪਣੇ ਜੀਵਨ ਵੱਲ ਅਸੀਂ ਝਾਤੀ ਮਾਰ ਕੇ ਵੇਖਦਾ ਤੇ ਸਾਨੂੰ ਤੇ ਸਿੱਖੀ ਬੜੀ ਸੌਖੀ ਮਿਲ ਗਈ। ਔਰ ਮੈਂ ਇਹ ਬੇਨਤੀ ਮਾਫੀ ਮੰਗ ਕੇ ਕਰ ਦਵਾਂ, ਸਾਨੂੰ ਸੌਖੀ ਮਿਲ ਗਈ, ਅਸੀਂ ਤਾਂ ਹੀ ਨਹੀਂ ਸਾਂਭੀ। ਅੱਜ ਤਕਰੀਬਨ ਕੋਈ ਘਰ ਹੋਏਗਾ ਜਿਸ ਦੇ ਘਰ ਤੋਂ ਦਸ ਪੰਦਰਾਂ ਮਿੰਟ ਤੋਂ ਵੱਧ ਦੀ ਦੂਰੀ ਹੋਏਗੀ ਗੁਰਦੁਆਰਾ ਸਾਹਿਬ ਦੀ। ਤਕਰੀਬਨ ਇੰਨੇ ਗੁਰਦੁਆਰਾ ਸਾਹਿਬ ਹੈਗੇ ਆ ਵੀ ਦਸ ਪੰਦਰਾਂ ਵੀਹ ਮਿੰਟ ਡਰਾਈਵ ਕਰਕੇ ਜਾਈਏ ਤੇ ਅਸੀਂ ਕਿਸੇ ਨਾ ਕਿਸੇ ਗੁਰਦੁਆਰਾ ਸਾਹਿਬ ਪਹੁੰਚ ਜਾਂਦੇ। ਪਰ ਸਾਡਾ ਦੁਖਾਂਤ ਅਸੀਂ ਫਿਰ ਵੀ ਹਾਜ਼ਰੀ ਨਹੀਂ ਭਰ ਪਾਉਂਦੇ। ਕਦੇ ਉਹਨਾਂ ਸਿੱਖਾਂ ਦਾ ਜੀਵਨ ਵੇਖਿਓ ਜਿਹੜੇ ਮਹੀਨਾ ਸਫ਼ਰ ਕਰਕੇ ਆਉਣਾ, ਜਿਨ੍ਹਾਂ ਨੇ ਇੱਕ ਇੱਕ ਮਹੀਨਾ ਸਫ਼ਰ ਕਰਕੇ ਆਉਣਾ, ਉਹਨਾਂ ਗੁਰੂ ਸਾਹਿਬ ਦੇ ਦਰਸ਼ਨ ਕਰਨੇ। ਕਈ ਵਾਰ ਹੁੰਦਾ ਵੀ ਉਹ ਮਹੀਨਾ ਗੁਰੂ ਸਾਹਿਬ ਸਫ਼ਰ ਕਰਕੇ ਆ ਰਹੇ ਆ ਤੇ ਅੱਗੇ ਆ ਕੇ ਪਤਾ ਲੱਗਾ ਵੀ ਮਹਾਰਾਜ ਤੇ ਅੱਗੇ ਨਿਕਲ ਗਏ, ਫਿਰ ਉਹਨਾਂ ਉੱਥੇ ਬਹਿ ਕੇ ਉਡੀਕ ਕਰਨੀ। ਪਰ ਸਿੱਖੀ ਦੇ ਵਿੱਚ ਬੜੇ ਪੱਕੇ ਸੀ। ਉਹ ਕਾਰਨ ਵਿਚਾਰਵਾਨ ਨੇ ਗੱਲ ਕੀਤੀ ਨਾ, ਉਹ ਕਹਿੰਦੇ ਗੁਰਦੁਆਰੇ ਤੇ ਅਸੀਂ ਪੱਕੇ ਬਣਾ ਲਏ ਪਰ ਸਿੱਖ ਕੱਚੇ ਹੋ ਗਏ। ਕਦੇ ਸਾਡੇ ਗੁਰਦੁਆਰੇ ਇੱਦਾਂ ਇੰਨੇ ਇਹਨਾਂ ਦੇ ਪੱਕੇ ਨਹੀਂ ਸੀ, ਪੱਥਰ ਨਹੀਂ ਸੀ, ਕੱਚੇ ਗੁਰਦੁਆਰੇ ਹੁੰਦੇ ਸੀ, ਪਰ ਸਿੱਖ ਬੜੇ ਪੱਕੇ ਸੀ। ਉਹਨਾਂ ਦਾ ਨੇਮ ਬੜਾ ਪੱਕਾ ਸੀ, ਉਹ ਗੁਰੂ ਤੋਂ ਵਾਰੇ ਜਾਂਦੇ ਸੀ। ਖੈਰ, ਜਿਹੜੀ ਮੈਂ ਬੇਨਤੀ ਕਰ ਰਿਹਾ ਸੀ, ਦੂਰ ਦੁਰਾਡੇ ਤੋਂ ਸੰਗਤ ਮਹਾਰਾਜ ਦੇ ਦਰਸ਼ਨ ਕਰਨ ਦੇ ਵਾਸਤੇ ਆ ਰਹੀ ਸੀ। ਸਬਬ ਇਹ ਸੀ ਪੁਰਾਤਨ ਸਮਿਆਂ ਦੇ ਵਿੱਚ ਨਾ, ਜੋ ਸਿੱਖ ਦਾ ਕਾਰੋਬਾਰ ਹੋਣਾ ਨਾ, ਉਸੋ ਉਸੇ ਕਾਰੋਬਾਰ ਦੇ ਹਿਸਾਬ ਨਾਲ ਉਹਨੇ ਮਹਾਰਾਜ ਦੇ ਚਰਨਾਂ 'ਚ ਭੇਟਾ ਅਰਪਣ ਕਰਨੀ। ਕੋਈ ਕਿਸਾਨ ਹੈ ਤੇ ਉਹਨੇ ਆਪਣੇ ਖੇਤਾਂ ਦਾ ਜੋ ਅਨਾਜ ਹੋਣਾ ਉਹ ਲਾ ਕੇ ਚੜਾ ਦੇਣਾ ਆਪਣੇ ਹਿਸਾਬ ਦੇ ਨਾਲ। ਹੁਣ ਇੱਕ ਸਿੱਖ ਭਾਈ ਕੱਟੂ ਸ਼ਾਹ ਜੀ, ਕੱਟੂ ਸ਼ਾਹ ਸ਼ਹਿਦ ਦਾ ਕੰਮ ਕਰਿਆ ਕਰਦਾ ਸੀ। ਉਹਨੇ ਮਹਾਰਾਜ ਦੇ ਵਾਸਤੇ ਇੱਕ ਡੱਬੇ ਦੇ ਵਿੱਚ ਸ਼ਹਿਦ ਜਿਹੜਾ ਉਹ ਬੜਾ ਸੋਹਣਾ ਪਾਇਆ ਤੇ ਤੁਰ ਪਏ ਸਫ਼ਰ ਕਰਦੇ ਹੋਏ। ਸਫ਼ਰ ਕਰਦੇ ਕਰਦੇ ਸੰਗਤ ਸਾਰੀ ਤੁਰੀ ਜਾ ਰਹੀ ਹੈ। ਅਚਾਨਕ ਤੋਂ ਕੋਈ ਸਿੱਖ ਸੀ ਜਿਹਨੂੰ ਖੰਘ ਛਿੜ ਗਈ ਬਹੁਤ ਜ਼ਿਆਦਾ, ਸਾਹ ਆਣਾ ਔਖਾ ਹੋ ਗਿਆ।
ਤੇ ਕਿਸੇ ਨੇ ਸਲਾਹ ਦਿੱਤੀ, ਭਾਈ ਇੱਦਾਂ ਕਰ ਵੀ ਇਹਦੀ ਤਲੀ ਤੇ ਥੋੜ੍ਹਾ ਜਿਹਾ ਸ਼ਹਿਦ ਰੱਖ ਦੇ, ਗਲੇ ਦੇ ਵਿੱਚ ਸ਼ਹਿਦ ਜਾਏਗਾ, ਇਹਦੀ ਖੰਘ ਰੁਕ ਜਾਏਗੀ। ਤੇ ਕੱਟੂ ਸ਼ਾਹ ਨੇ ਡੱਬਾ ਪਰੇ ਕਰਕੇ ਕਿਹਾ, ਨਾ ਭਾਈ, ਮੈਂ ਤੇ ਗੁਰੂ ਸਾਹਿਬ ਵਾਸਤੇ ਲੈ ਕੇ ਚੱਲਿਆ, ਤੈਨੂੰ ਕਿਉਂ ਦੇਵਾਂ? ਚਲੋ ਸਫ਼ਰ ਕਰਦੇ ਹੋਏ ਮਹਾਰਾਜ ਦੇ ਕੋਲ ਪਹੁੰਚੇ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਮਣੇ ਸਾਰਿਆਂ ਸਿੱਖਾਂ ਨੇ ਭੇਟਾਵਾਂ ਰੱਖੀਆਂ। ਭਾਈ ਕੱਟੂ ਸ਼ਾਹ ਨੇ ਜਾ ਕੇ ਵੀ ਸ਼ਹਿਦ ਰੱਖਿਆ। ਮਹਾਰਾਜ ਨੇ ਉਹ ਡੱਬਾ ਖੋਲ੍ਹਿਆ ਤੇ ਡੱਬਾ ਖੋਲ੍ਹ ਕੇ ਵੇਖਿਆ ਤੇ ਸ਼ਹਿਦ ਸਾਰਾ ਖਰਾਬ ਹੋਇਆ ਪਿਆ, ਕੀੜੇ ਚੱਲ ਰਹੇ ਨੇ ਉਹਦੇ ਵਿੱਚ। ਤੇ ਮਹਾਰਾਜ ਨੇ ਕਿਹਾ ਵੀ ਇਹਨੂੰ ਪਰੇ ਰੱਖ ਦਿਓ ਭਾਈ, ਇਹ ਕਿਸੇ ਕੰਮ ਦਾ ਨਹੀਂ। ਕੱਟੂ ਸ਼ਾਹ ਜੀ ਕਹਿੰਦੇ ਵੀ ਮੈਂ ਤੇ ਬੜਾ ਸੋਹਣਾ ਲੈ ਕੇ ਆਇਆ ਸੀ, ਇਹ ਖਰਾਬ ਕਿਵੇਂ ਹੋ ਗਿਆ? ਤੇ ਮਹਾਰਾਜ ਨੇ ਮੁਸਕਰਾ ਕੇ ਗੱਲ ਕਹੀ ਸੀ, ਸਿੱਖਾ ਜਦੋਂ ਲੋੜ ਸੀ ਉਦੋਂ ਤੇ ਮੈਨੂੰ ਤੂੰ ਦਿੱਤਾ ਨਹੀਂ, ਜਦੋਂ ਮੈਨੂੰ ਲੋੜ ਸੀ ਉਦੋਂ ਨਹੀਂ ਦਿੱਤਾ। ਕਹਿੰਦਾ ਮਹਾਰਾਜ ਤੁਹਾਡੇ ਵਾਸਤੇ ਤੇ ਲੈ ਕੇ ਆਏ ਤੇ ਤੁਹਾਡੇ ਸਾਹਮਣੇ ਰੱਖਿਆ। ਕਹਿੰਦਾ ਨਾ ਭਾਈ, ਮੈਂ ਮੇਰਾ ਜਿਹੜਾ ਵਰਤਾ ਵਰਤਾਰਾ ਹੈ ਉਹ ਸਿੱਖ ਦੇ ਵਿੱਚ ਹੈ, ਤੇ ਜੇ ਤੂੰ ਸਿੱਖ ਨੂੰ ਨਾ ਦੇ ਕੇ ਮੈਨੂੰ ਭੇਟ ਕਰ ਰਿਹਾ ਤੇ ਮੈਂ ਇਸ ਚੀਜ਼ ਦਾ ਕੀ ਕਰਾਂ? ਔਰ ਇਹ ਗੱਲ ਸਾਡੇ ਜੀਵਨ ਦੇ ਵਿੱਚ ਬੜੀਆਂ ਥਾਵਾਂ ਤੇ ਹੈ ਵੀ ਅਸੀਂ ਕਈ ਵਾਰ ਗੁਰੂ ਦਾ ਸਤਿਕਾਰ ਕਰਨਾ ਬੜਾ ਜ਼ਰੂਰੀ ਹੈ, ਪਰ ਜਿਹੜਾ ਸਿੱਖ ਦਾ ਸਤਿਕਾਰ ਅਪਮਾਨ ਕਰਕੇ ਗੁਰੂ ਦਾ ਸਤਿਕਾਰ ਹੋ ਰਿਹਾ, ਉਹ ਗੁਰੂ ਨੂੰ ਵੀ ਸਤਿਕਾਰ ਨਹੀਂ ਚਾਹੀਦਾ। ਇਹ ਗੱਲ ਸਾਡੇ ਜੀਵਨ ਦੇ ਵਿੱਚ ਪਾਤਸ਼ਾਹ ਜੀ ਨੇ ਇੱਥੇ ਬਖਸ਼ਿਸ਼ ਕੀਤੀ। ਮਹਾਰਾਜ ਕਹਿੰਦੇ ਜਿਹੜਾ ਗੁਰੂ ਦੀ ਸੰਗਤ ਕਰਦਾ ਨਾ, ਉਹ ਰੱਬ ਨੂੰ ਹਰ ਇੱਕ ਹਿਰਦੇ ਦੇ ਵਿੱਚ ਵੇਖਦਾ। ਘਟ ਘਟ ਡੀਠਾ ਸਾਧ ਕਾ ਸੰਗ ਭਏ ਆਗਿਆਕਾਰੀ। ਜਿਹੜਾ ਗੁਰੂ ਦੀ ਸੰਗਤ ਕਰਦਾ, ਗੁਰੂ ਦੀ ਸੰਗਤ ਕਰਕੇ ਉਹ ਗੁਰੂ ਦਾ ਆਗਿਆਕਾਰੀ ਹੋ ਜਾਂਦਾ ਹੈ, ਗੁਰੂ ਦਾ ਹੁਕਮ ਮੰਨਦਾ ਹੈ। ਸਾਧ ਸੰਗਤ ਭਈ ਹਮਾਰੀ, ਸਤ ਸੰਗਤ ਦੇ ਵਿੱਚ ਜੁੜਿਆ ਹੀ ਸਾਡੀ ਆਤਮਿਕ ਅਵਸਥਾ ਜਿਹੜੀ ਉਹ ਸੁਧਰ ਸਕਦੀ ਹੈ। ਸਾਧ ਕੇ ਸੰਗ ਮਿਟੈ ਸਭ ਰੋਗ। ਪਾਤਸ਼ਾਹ ਜੀ ਕਹਿੰਦੇ ਗੁਰੂ ਦੀ ਸੰਗਤ ਕੀਤਿਆਂ ਹੀ ਸਾਡੇ ਰੋਗ, ਆਤਮਿਕ ਰੋਗ ਜਿਹੜੇ ਆ ਉਹ ਖਤਮ ਹੋ ਸਕਦੇ ਆ। ਨਾਨਕ ਸਾਧ ਭੇਟੇ ਸੰਜੋਗ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ ਵੱਡਿਆਂ ਭਾਗਾਂ ਦੇ ਨਾਲ ਹੀ ਇਹ ਸੰਜੋਗ ਬਣਦਾ ਵੀ ਅਸੀਂ ਗੁਰੂ ਨੂੰ ਮਿਲ ਜਾਈਏ। ਇਹਦਾ ਆਖਰੀ ਪਦ ਹੈ ਜੀ ਸੱਤ ਨੰਬਰ ਅਸ਼ਟਪਦੀ ਦਾ। ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਨੈ ਤੇਤਾ ਬਖਿਆਨੈ। ਸਾਧ ਕੀ ਉਪਮਾ ਤਹ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ, ਸਾਧ ਕੀ ਸੋਭਾ ਊਚ ਤੇ ਊਚੀ, ਸਾਧ ਕੀ ਸੋਭਾ ਮੂਚ ਤੇ ਮੂਚੀ, ਸਾਧ ਕੀ ਸੋਭਾ ਸਾਧ ਬਨ ਆਈ। ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਸਾਧ ਕੀ ਮਹਿਮਾ ਵੇਦ ਨਾ ਜਾਣੈ। ਮਹਾਰਾਜ ਕਹਿੰਦੇ ਗੁਰੂ ਦੀ ਜਿਹੜੀ ਵਡਿਆਈ ਹੈ ਨਾ, ਉਹ ਦੁਨੀਆ ਦਾ ਕੋਈ ਵੀ ਵੇਦ ਗ੍ਰੰਥ ਬਿਆਨ ਨਹੀਂ ਕਰ ਸਕਦਾ ਗੁਰੂ ਕਿੰਨਾ ਵੱਡਾ ਹੈ। ਕੋਈ ਲਿਖ ਕੇ ਉਹਦੀ ਮਹਿਮਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਗੁਰੂ ਦੀ ਉਪਮਾ ਨਹੀਂ ਕੀਤੀ ਜਾ ਸਕਦੀ। ਉਹ ਕਿੰਨਾ ਬੇਅੰਤ ਹੈ ਇਹ ਤੇ ਉਹਦੇ ਨਾਲ ਜੁੜਿਆ ਹੀ ਪਤਾ ਲੱਗੇਗਾ ਉਹ ਕਿੰਨਾ ਬੇਅੰਤ ਹੈ। ਉਹ ਗੱਲ ਜਿਹੜੀ ਆਪਾਂ ਸਾਹਿਬ ਦੀ ਬਾਣੀ ਦੇ ਵਿੱਚੋਂ ਪੜ੍ਹਦੇ ਹਾਂ ਵੀ ਸਾਰੇ ਸੁਣ ਵੱਡਾ ਆਖੈ ਸਭ ਕੋਈ, ਕਹਿ ਸਾਰੇ ਵੱਡਾ ਰਹੇ ਨੇ ਪਰ ਕੇਵਡ ਵੱਡਾ ਡੀਠਾ ਹੋਏ। ਉਹ ਤੇ ਉਹਦੇ ਨਾਲ ਜੁੜਿਆ ਹੀ ਪਤਾ ਲੱਗੇਗਾ ਉਹ ਕਿੰਨਾ ਵੱਡਾ ਹੈ। ਗੁਰੂ ਉਹ ਵਿਸ਼ਾਲ ਹੈ। ਗੁਰੂ ਪਾਤਸ਼ਾਹ ਜੀ ਨੂੰ ਜਿਸ ਵੀ ਰੂਪ ਦੇ ਵਿੱਚ ਵੇਖੋ ਉਸੇ ਰੂਪ ਦੇ ਵਿੱਚ ਸੰਪੂਰਨ ਦਿਸੇਗਾ ਸਾਨੂੰ। ਜਿੰਨੇ ਦੂਰ ਤੋਂ ਵੇਖਿਆ ਉਹਨੂੰ ਉੱਦਾਂ ਦਾ ਦਿਸਿਆ, ਜਿਹਨੇ ਨੇੜੇ ਹੋ ਕੇ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਇੱਕ ਉਦਾਹਰਣ ਮੈਨੂੰ ਚੇਤਾ ਆਈ। ਭਾਈ ਗੁਰਦਾਸ ਜੀ ਕਹਿੰਦੇ ਕਿਸੇ ਬੰਦੇ ਨੇ ਨਾ ਦੂਰੋਂ ਜਾਂਦੇ ਨੇ, ਸਫ਼ਰ ਕਰਦੇ ਨੇ, ਸਮੁੰਦਰ ਵੇਖਿਆ। ਉਹਨੇ ਜਾ ਕੇ ਦੱਸਿਆ ਵੀ ਭਾਈ ਮੈਂ ਸਮੁੰਦਰ ਵੇਖਿਆ, ਤੇ ਲੋਕਾਂ ਨੇ ਪੁੱਛਿਆ ਵੀ ਤੂੰ ਸਮੁੰਦਰ ਦੇ ਵਿੱਚ ਕੀ ਵੇਖਿਆ? ਕਹਿੰਦਾ ਦੂਰ ਤੱਕ ਪਾਣੀ ਪਾਣੀ ਸੀ, ਜਿੱਥੋਂ ਤੱਕ ਮੇਰੀਆਂ ਅੱਖਾਂ ਵੇਖ ਰਹੀਆਂ ਸੀ ਉੱਥੋਂ ਤੱਕ ਮੈਨੂੰ ਪਾਣੀ ਦੱਸਿਆ। ਦੂਜਾ ਖੜਾ ਕਹਿੰਦਾ ਮੈਂ ਵੀ ਵੇਖਿਆ। ਕਹਿੰਦਾ ਵੀ ਭਾਈ ਤੂੰ ਕੀ ਵੇਖਿਆ? ਕਹਿੰਦਾ ਮੈਂ ਜਦੋਂ ਗਿਆ ਤੇ ਮੈਂ ਥੋੜਾ ਜਿਹਾ ਅੰਦਰੋਂ ਕੋਲੋਂ ਹੋ ਕੇ ਵੇਖਿਆ ਤੇ ਪਾਣੀ ਦੀ ਛੱਲ ਆ ਰਹੀ ਸੀ। ਜਦੋਂ ਛੱਲ ਆ ਰਹੀ ਸੀ ਉਹਦੇ ਨਾਲ ਥੋੜੀਆਂ ਛੋਟੀਆਂ ਛੋਟੀਆਂ ਸਿੱਪੀਆਂ ਮੈਨੂੰ ਉੱਥੇ ਦਿਸੀਆਂ। ਗੱਲ ਸਹੀ ਹੈ ਭਾਈ? ਤੀਜੇ ਨੇ ਗੱਲ ਕੀਤੀ, ਕਹਿੰਦਾ ਤੂੰ ਸਮੁੰਦਰ ਵੇਖਿਆ? ਕਹਿੰਦਾ ਵੇਖਿਆ। ਤੈਨੂੰ ਕਿਉਂ ਦੱਸਿਆ? ਕਹਿੰਦਾ ਉਹਦੇ ਵਿੱਚ ਪਾਣੀ ਵੀ ਹੈ, ਉਹਦੇ ਵਿੱਚ ਸਿੱਪੀਆਂ ਵੀ ਨੇ, ਪਰ ਜਿਹੜਾ ਡੂੰਘਾਈ ਦੇ ਵਿੱਚ ਚਲਿਆ ਜਾਵੇ, ਜਿਹੜਾ ਉਹਦੀ ਗਹਿਰਾਈ ਦੇ ਵਿੱਚ ਚਲਿਆ ਜਾਵੇ, ਉਹਨੂੰ ਉਹਦੇ ਵਿੱਚੋਂ ਬੜੀ ਵਾਰ ਕੀਮਤੀ ਵਸਤੂਆਂ ਵੀ ਮਿਲ ਜਾਂਦੀਆਂ ਨੇ। ਠੀਕ ਉਸੇ ਤਰੀਕੇ ਦੇ ਨਾਲ ਗੁਰੂ ਹੈ। ਜਿਨ੍ਹਾਂ ਨੇ ਦੂਰੋਂ ਮੱਥਾ ਟੇਕਿਆ ਨਾ, ਉਹਨਾਂ ਨੂੰ ਸਿਰਫ ਰੁਮਾਲਿਆਂ ਦੀ ਸੁੰਦਰਤਾ, ਗੁਰਦੁਆਰਾ ਸਾਹਿਬ ਦੇ ਵਿੱਚ ਲੱਗੇ ਹੋਏ ਚੰਦੋਏ, ਗੁਰਦੁਆਰਾ ਸਾਹਿਬ ਦਾ ਮਾਹੌਲ ਦਿਸਿਆ।
ਜਿਹੜੇ ਔਰ ਥੋੜੇ ਨੇੜੇ ਗਏ, ਉਹਨਾਂ ਨੂੰ ਲੱਗੇ ਹੋਏ ਲੰਗਰ ਦਿਸ ਗਏ, ਉਹਨਾਂ ਨੂੰ ਗੁਰੂ ਦੀਆਂ ਬਰਕਤਾਂ ਦਿਸ ਗਈਆਂ। ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜਿਆ, ਤੁਹਾਨੂੰ ਇਸ ਗੱਲ ਦਾ ਅਹਿਸਾਸ ਹੋਇਆ, ਜਿੱਥੇ ਗੁਰੂ ਘਰ ਦੇ ਵਿੱਚ ਰਹਿਮਤਾਂ ਵਰਤਦੀਆਂ ਨੇ, ਜਿੱਥੇ ਗੁਰੂ ਘਰ ਦੇ ਵਿੱਚ ਸੁੰਦਰ ਰੁਮਾਲੇ ਸ਼ੋਭਦੇ ਨੇ, ਉੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀਮਤੀ ਬਚਨ ਵੀ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀਮਤੀ ਸਿੱਖਿਆ ਵੀ ਹੈ, ਜਿਸ ਕੀਮਤੀ ਸਿੱਖਿਆ ਦੇ ਨਾਲ ਜੁੜਿਆ ਸਾਡਾ ਜੀਵਨ ਬੇਸ਼ੁਮਾਰ ਕੀਮਤੀ ਬਣ ਸਕਦਾ ਹੈ, ਚੰਗਾ ਬਣ ਸਕਦਾ ਹੈ। ਸਾਹਿਬ ਨੇ ਬਖਸ਼ਿਸ਼ ਕੀਤੀ ਵੀ ਕੋਈ ਬਿਆਨ ਨਹੀਂ ਕਰ ਸਕਦਾ ਭਾਈ ਗੁਰੂ ਦੀ ਮਹਿਮਾ ਨੂੰ। ਜੇਤਾ ਸੁਣੈ ਤੇਤਾ ਬਖਿਆਨੇ, ਤੇ ਜਿੰਨੇ ਜਿੰਨਾ ਸੁਣ ਲਿਆ ਉਹਨਾਂ ਬਖਿਆਨ ਕਰ ਦਿੱਤਾ। ਸਾਧ ਕੀ ਉਪਮਾ ਤਹ ਗੁਣ ਤੇ ਦੂਰ, ਗੁਰੂ ਦੀ ਜਿਹੜੀ ਉਪਮਾ ਹੈ ਉਹ ਤਿੰਨਾਂ ਗੁਣਾਂ ਤੋਂ ਪਰੇ ਹੈ। ਭਾਵ ਕਿਹੋ ਜਿਹੀ ਕੋਈ ਵੀ ਰਚਨਾ ਨਹੀਂ ਜਿਹਦੇ ਬਾਬਤ ਦੱਸ ਕੇ ਦੱਸਿਆ ਜਾਵੇ ਵੀ ਗੁਰੂ ਇਦਾਂ ਦਾ ਹੈ। ਸਾਧ ਕੀ ਉਪਮਾ ਰਹੀ ਭਰਪੂਰ, ਜਿਹੜੀ ਗੁਰੂ ਦੀ ਮਹਾਨਤਾ ਹੈ, ਉਹਦੀ ਵਡਿਆਈ ਹੈ ਨਾ, ਉਹ ਸਦਾ ਰਹੇਗੀ। ਇਹ ਨਹੀਂ ਅੱਜ ਹੈ ਕੱਲ ਨਹੀਂ ਹੋਏਗੀ, ਨਹੀਂ, ਰਹਿੰਦੀ ਦੁਨੀਆ ਤੱਕ ਗੁਰੂ ਦੀ ਜਿਹੜੀ ਵਡਿਆਈ ਰਹੇਗੀ। ਸਾਧ ਕੀ ਸੋਭਾ ਕਾ ਨਾਹੀ ਅੰਤ, ਉਹਦੀ ਸੋਭਾ ਦਾ ਕਦੇ ਅੰਤ ਨਹੀਂ ਪੈ ਸਕਦਾ। ਸਾਧ ਕੀ ਸੋਭਾ ਸਦਾ ਬੇਅੰਤ, ਉਹਦਾ ਕੋਈ ਅੰਤ ਨਹੀਂ ਹੈ। ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੂਚੀ। ਮਹਾਰਾਜ ਕਹਿੰਦੇ ਜਿਹੜੀ ਗੁਰੂ ਦੀ ਸੋਭਾ ਹੈ ਉਹ ਉੱਚੀ ਤੋਂ ਉੱਚੀ ਹੈ, ਵੱਡੀ ਤੋਂ ਵੱਡੀ ਹੈ। ਮੂਚ ਤੇ ਮੂਚੀ ਦਾ ਭਾਵ ਹੈ ਵੱਡੀ ਤੋਂ ਵੀ ਵੱਡੀ। ਉਹ ਉੱਚੀ ਹੈ, ਵੱਡੀ ਹੈ, ਉਹਦੇ ਬਾਰੇ ਬਿਆਨ ਨਹੀਂ ਕੀਤਾ ਜਾ ਸਕਦਾ। ਸਾਧ ਕੀ ਸੋਭਾ ਸਾਧ ਬਨ ਆਈ, ਗੁਰੂ ਦੀ ਸੋਭਾ ਹੈ ਤੇ ਗੁਰੂ ਨੂੰ ਹੀ ਪਤਾ ਹੈ ਕਿੰਨੀ ਵੱਡੀ ਹੈ, ਦੂਜਾ ਕੋਈ ਨਹੀਂ ਜਾਣ ਸਕਦਾ। ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਮਹਾਰਾਜ ਕਹਿੰਦੇ ਭਾਈ ਗੁਰੂ ਅਰਜਨ ਸਾਹਿਬ ਕਹਿੰਦੇ ਮੈਨੂੰ ਤਾਂ ਇੰਨਾ ਪਤਾ ਗੁਰੂ ਦੇ ਵਿੱਚ ਤੇ ਰੱਬ ਦੇ ਵਿੱਚ ਕੋਈ ਭੇਦ ਨਹੀਂ ਹੈ, ਉਹ ਇੱਕੋ ਸਮਾਨ ਨੇ। ਗੁਰੂ ਦੇ ਵਿੱਚ ਪ੍ਰਮਾਤਮਾ ਦੀ ਤਾਕਤ ਜ਼ੋਰ ਹੈ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ। ਸਤ ਅਸ਼ਟ।